ਵਾਹਿਗੁਰੂ ਜੀ ਕੀ ਫਤਿਹ। ਦੋ ਹਜ਼ਾਰ ਪੱਚੀ ਦੀ ਪਹਿਲੀ ਮੀਟਿੰਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅਤੇ ਨਾਲ ਹੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਅਤੇ ਸਰਬੰਸ ਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਵਸ ਦੀਆਂ ਵੀ ਕੋਟਾਨ ਕੋਟਾਨ ਵਧਾਈਆਂ ਸਾਰਿਆਂ ਨੂੰ। ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਰਿਆਂ 'ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਤੰਦਰੁਸਤੀ, Charhdi Kala ਹੋਵੇ। ਜਿਵੇਂ ਮੈਨੂੰ ਹੁਕਮ ਹੋਇਆ ਸਰਬੰਸ ਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਵਸ ਦੇ ਸੰਬੰਧ ਵਿੱਚ ਆਪਾਂ, ਕਿਉਂਕਿ ਉਹਨਾਂ ਦੀ ਵਡਿਆਈ ਆ ਜਿਹੜੀ ਉਹ ਕੀਤੀ ਨਹੀਂ ਜਾ ਸਕਦੀ, ਕਥਨੀ ਤੋਂ ਬਾਹਰ ਆ, ਇਸ ਕਰਕੇ ਆਪਾਂ ਕੁਝ ਸਮਾਂ ਉਹਨਾਂ ਦੀ ਜਸ ਕਰਾਂਗੇ, ਉਹਨਾਂ ਦੀ ਉਪਮਾ ਕਰਾਂਗੇ। ਸੋ ਆਪਾਂ ਸਾਰੇ ਵਡਭਾਗੇ ਹਾਂ ਜਿਨ੍ਹਾਂ ਨੂੰ ਇਹ ਨਵੇਂ ਸਾਲ ਦੇ ਚੌਥੇ ਦਿਨ ਇੱਥੇ ਬੈਠਣ ਦਾ ਅਤੇ ਵਿਸ਼ੇਸ਼ ਤੌਰ 'ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਬਾਰੇ ਆਪਣੇ ਸਮੇਂ ਅਤੇ ਸਵਾਸਾਂ ਨੂੰ ਸਫਲਾ ਕਰਨ ਦਾ ਸਮਾਂ ਮਿਲਿਆ। ਸਾਰੇ ਵਡਭਾਗੇ। ਇੱਕ ਵਾਰੀ ਫੇਰ ਸਾਰਿਆਂ ਨੂੰ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਉਹਨਾਂ ਦਾ ਅਵਤਾਰ ਸੋਲਾਂ ਸੌ ਛਿਆਹਠ ਈਸਵੀ ਨੂੰ ਪਟਨਾ ਸਾਹਿਬ ਬਿਹਾਰ ਬਿਹਾਰ ਵਿਖੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਅਤੇ ਮਾਤਾ ਗੁਜਰੀ ਜੀ ਦੇ ਘਰ ਹੋਇਆ, ਜਿਨ੍ਹਾਂ ਨੇ ਤਕਰੀਬਨ ਬਿਆਲੀ ਸਾਲ ਇਸ ਸੰਸਾਰ ਦੇ ਵਿੱਚ ਸਰੀਰਕ ਤੌਰ 'ਤੇ ਆਪਣਾ ਵਾਸਾ ਕੀਤਾ ਅਤੇ ਬਿਆਲੀ ਸਾਲ ਦੇ ਵਿੱਚ ਜੋ ਕਾਰਨਾਮੇ, ਜੋ ਮੋਰ ਮੀਲ ਪੱਥਰ ਉਹ ਸਥਾਪਿਤ ਕਰਕੇ ਗਏ ਨੇ, ਉਹਨਾਂ ਦਾ ਵਰਣਨ ਕਰਨਾ ਬਹੁਤ ਵੱਡੀ ਗੱਲ ਆ। ਸੋ ਬਿਆਲੀ ਸਾਲ ਦੇ ਵਿੱਚ ਸਭ ਤੋਂ ਪਹਿਲਾਂ ਤਕਰੀਬਨ ਛੇ ਸਾਲ ਉਹ ਪਟਨਾ ਸਾਹਿਬ ਰਹੇ ਨੇ ਅਤੇ ਉਣੱਤੀ ਸਾਲ ਸ੍ਰੀ ਅਨੰਦਪੁਰ ਸਾਹਿਬ, ਤਿੰਨ ਸਾਲ ਪਾਉਂਟਾ ਸਾਹਿਬ ਅਤੇ ਸਤਾਰਾਂ ਤੋਂ ਸੌ ਚਾਰ ਤੋਂ ਸਤਾਰਾਂ ਸੌ ਅੱਠ ਤੱਕ ਚਾਰ ਸਾਲ ਦਾ ਜਿਹੜਾ ਜੀਵਨ ਆ ਉਹ ਬੜਾ ਸੰਘਰਸ਼ਮਈ ਰਿਹਾ। ਉਹ ਉਦੋਂ ਇਹ ਤਲਵੰਡੀ ਸਾਬੋ ਅਤੇ ਸ੍ਰੀ ਹਜ਼ੂਰ ਸਾਹਿਬ ਨੰਦੇੜ ਵਿਖੇ ਆਪਣਾ ਅੰਤਮ ਸਮਾਂ ਬਿਤਾ ਕੇ ਗਏ ਨੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਸਰਬੰਸਦਾਨੀ, ਬਾਦਸ਼ਾਹ ਦਰਵੇਸ਼, ਮਹਾਨ ਕਵੀ, ਜਿੰਨੇ ਵੀ ਉਪਮਾ ਭਰੇ ਸ਼ਬਦ ਨੇ ਉਹ ਦਿੱਤੇ ਜਾਂਦੇ ਨੇ, ਕਿਉਂਕਿ ਉਹ ਉਹਨਾਂ ਨੂੰ ਜਿੱਥੇ ਕਈ ਭਾਸ਼ਾਵਾਂ ਦਾ ਗਿਆਨ ਸੀਗਾ, ਪੰਜਾਬੀ, ਹਿੰਦੀ, ਸੰਸਕ੍ਰਿਤ, ਫਾਰਸੀ, ਅਰਬੀ ਦੇ ਵਿੱਚ ਉਹਨਾਂ ਨੇ ਬਾਣੀ ਰਚੀ।
ਸੋ ਇਸੇ ਤਰ੍ਹਾਂ ਮਹਾਨ ਕਵੀ, ਸੰਤ ਸਿਪਾਹੀ ਹੋਣ ਦਾ ਵੀ ਉਹਨਾਂ ਨੂੰ ਮਾਣ ਪ੍ਰਾਪਤ ਹੋਇਆ। ਗੁਰੂ ਜੀ ਨੇ ਆਪਣੇ ਜੀਵਨ ਦੇ ਵਿੱਚ ਚੌਦਾਂ ਲੜਾਈਆਂ ਲੜੀਆਂ, ਜਿਹਦੇ ਵਿੱਚ ਪਹਿਲੀ ਲੜਾਈ ਸੋਲਾਂ ਸੌ ਅਠਾਸੀ ਈਸਵੀ ਵਿੱਚ ਭੰਗਾਣੀ ਦਾ ਯੁੱਧ ਹੋਇਆ। ਅਤੇ ਜਿੰਨੀਆਂ ਵੀ ਲੜਾਈਆਂ ਲੜੀਆਂ, ਕਦੇ ਪਹਿਲਾਂ ਦੁਸ਼ਮਣ 'ਤੇ ਚੜ੍ਹ ਕੇ ਨਹੀਂ ਗਏ, ਪਰ ਜਦੋਂ ਦੁਸ਼ਮਣ ਚੜ੍ਹ ਕੇ ਆਇਆ ਤਾਂ ਫਿਰ ਗੁਰੂ ਸਾਹਿਬ ਦੀ ਹਰੇਕ ਲੜਾਈ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ। ਸੋ ਆਪਣੇ ਪ੍ਰਕਾਸ਼ ਬਾਰੇ ਵੀ ਗੁਰੂ ਸਾਹਿਬ ਆਪਣੇ ਬਾਣੀ ਦੇ ਦੌਰਾਨ ਹੀ ਦੁਹਰਾਉਂਦੇ ਨੇ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਪਬ ਲਏ। ਜਦੋਂ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ ਤਾਂ ਇੱਕ ਹਰਿਆਣੇ ਦਾ ਸਾਈਂ ਫਕੀਰ ਕਹਿ ਲਓ, ਪੀਰ ਭੀਖਣ ਸ਼ਾਹ, ਤਾਂ ਉਹ ਪੂਰਬ ਵੱਲ ਨੂੰ ਸਜਦਾ ਕਰਨ ਲੱਗ ਗਏ। ਤਾਂ ਉਹਨਾਂ ਦੇ ਚੇਲਿਆਂ ਨੂੰ ਕਿਹਾ ਕਿ ਆਪਾਂ ਤਾਂ ਪੱਛਮ ਵੱਲ ਨੂੰ ਸਜਦਾ ਕਰਦੇ ਹਾਂ, ਵੀ ਪੀਰ ਜੀ ਅੱਜ ਇੱਧਰ ਪੂਰਬ ਵੱਲ ਨੂੰ ਜਾਂ ਚੜ੍ਹਦੀ ਵੱਲ ਨੂੰ ਸਜਦਾ ਕਰ ਰਹੇ, ਇਹਦਾ ਕੀ ਕਾਰਨ ਆ? ਤਾਂ ਉਹਨਾਂ ਨੇ ਕਿਹਾ ਕਿ ਇੱਧਰ ਚੜ੍ਹਦੀ ਵੱਲ ਇੱਕ ਰੂਹਾਨੀ ਰੂਹ, ਰੱਬੀ ਰੂਹ ਪ੍ਰਗਟ ਹੋਈ ਹੈ, ਮੈਂ ਉਸ ਨੂੰ ਨਮਸਕਾਰ ਕਰ ਰਿਹਾ। ਸੋ ਉਸੇ ਦਿਨ ਉਹ ਇੱਥੋਂ ਕਹਿੰਦੇ ਪੈਦਲ ਚੱਲ ਕੇ ਕਾਫੀ ਲੰਮਾ ਸਮਾਂ ਪੈਂਡਾ ਤੈਅ ਕਰਦੇ ਹੋਏ ਪਟਨਾ ਸਾਹਿਬ ਪਹੁੰਚੇ ਅਤੇ ਉਹਨਾਂ ਨੇ ਜਾ ਕੇ ਬੇਨਤੀ ਕੀਤੀ ਕਿ ਮੈਨੂੰ ਬਾਲ ਜੀ ਦੇ ਦਰਸ਼ਨ ਕਰਾਓ। ਅਤੇ ਭਾਵੇਂ ਪਰਿਵਾਰ ਵੱਲੋਂ ਕਿਹਾ ਗਿਆ ਵੀ ਹਾਲੇ ਬਾਲ ਛੋਟਾ, ਪਰ ਜਦੋਂ ਉਹ ਉੱਥੇ ਬੈਠ ਹੀ ਗਏ ਕਿ ਮੈਂ ਤਾਂ ਦਰਸ਼ਨ ਕਰਕੇ ਜਾਊਂਗਾ, ਤਾਂ ਉਹਨਾਂ ਨੂੰ ਮਾਮਾ ਕਿਰਪਾਲ ਜੀ ਨੇ ਦਰਸ਼ਨ ਕਰਾਏ। ਤਾਂ ਉਹਨਾਂ ਨੇ ਪਰਖਣਾ ਚਾਹਿਆ। ਪਰਖਣਾ ਕਿਵੇਂ ਚਾਹਿਆ? ਕਹਿੰਦੇ ਉਹ ਦੋ ਕੁੱਜੀਆਂ ਲੈ ਕੇ ਉਹਨਾਂ ਜੀ ਨੇ ਆਪਣੇ ਅੰਦਰ ਸੰਕਲਪ ਕੀਤਾ ਵੀ ਜੇ ਇੱਧਰਲੀ ਕੁੱਜੀ 'ਤੇ ਹੱਥ ਰੱਖ ਦੇਣਗੇ ਮੈਂ ਇਹਨਾਂ ਨੂੰ ਮੁਸਲਮਾਨਾਂ ਦਾ ਪੀਰ ਮੰਨੂਗਾ, ਜੇ ਦੂਸਰੀ 'ਤੇ ਮੈਂ ਹਿੰਦੂਆਂ ਦਾ ਗੁਰੂ ਮੰਨੂਗਾ। ਪਰ ਗੁਰੂ ਸਾਹਿਬ ਨੇ ਭਾਵੇਂ ਕਹਿੰਦੇ ਕੁਝ ਦਿਨ ਦੇ ਸੀਗੇ, ਉਹਨਾਂ ਦਿਨਾਂ ਦੇ ਦੌਰਾਨ ਹੀ ਦੋਏ ਕੁੱਜੀਆਂ ਦੇ ਉੱਪਰ ਹੱਥ ਰੱਖ ਕੇ ਹਿੰਦੂ ਅਤੇ ਸਿੱਖਾਂ ਦੇ, ਹਿੰਦੂ ਅਤੇ ਮੁਸਲਮਾਨਾਂ ਦੇ ਸਾਂਝੇ ਗੁਰੂ ਰਹਿਬਰ ਹੋਣ ਦਾ ਮਤਲਬ ਉਦੋਂ ਆਪਣਾ ਜੌਹਰ ਦਿਖਾਇਆ। ਅਤੇ ਇਸੇ ਕਰਕੇ ਉਹਨਾਂ ਨੂੰ ਸਰਬ ਸਾਰੇ ਧਰਮਾਂ ਦੇ ਸਾਂਝੇ ਗੁਰੂ ਮੰਨਿਆ ਜਾਂਦਾ। ਅਤੇ ਇਸੇ ਤਰ੍ਹਾਂ ਜਦੋਂ ਤਿਆਗ ਦੀ ਗੱਲ ਆਉਂਦੀ ਹੈ ਤਾਂ ਉੱਥੇ ਬਾਲ ਲੀਲਾ ਦੇ ਦੌਰਾਨ ਹੀ ਇੱਕ ਦਿਨ ਕਹਿੰਦੇ ਵੀ ਕੰਗਣ ਗੁਆਚ ਜਾਂਦਾ। ਜਦੋਂ ਕੰਗਣ ਗੁਆਚ ਜਾਂਦਾ ਤਾਂ ਉਹ ਘਰ ਦੇ ਜਦੋਂ ਨਾਲ ਜਾਂਦੇ ਆ ਵੀ ਕਿੱਥੇ ਗਿਰਿਆ ਕੰਗਣ, ਤਾਂ ਉਹ ਦੂਸਰਾ ਕੰਗਣ ਵੀ ਲਾਹ ਕੇ ਦਰਿਆ ਦੇ ਵਿੱਚ ਸੁੱਟ ਦਿੰਦੇ ਆ, ਕਹਿੰਦੇ ਇੱਥੇ ਗਿਰਿਆ। ਮਤਲਬ ਕਹਿਣ ਦਾ ਵੀ ਤਿਆਗ ਦੀ ਜਿਹੜੀ ਭਾਵਨਾ ਸੀ ਉਹਨਾਂ ਦੇ ਅੰਦਰ ਬਚਪਨ ਤੋਂ ਹੀ ਸੀ। ਇਸੇ ਤਰ੍ਹਾਂ ਜਿਉਂ-ਜਿਉਂ ਸਮਾਂ ਬੀਤਦਾ ਗਿਆ, ਫਿਰ ਇਹੋ ਜਿਹਾ ਸਮਾਂ ਆਇਆ, ਨੌ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਪਣੇ ਪਿਤਾ ਜੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਦਿੱਲੀ ਵਿਖੇ ਹਿੰਦ ਧਰਮ ਦੀ ਰੱਖਿਆ ਲਈ ਆਪਣਾ ਆਪ ਕੁਰਬਾਨ ਕਰਨ ਲਈ ਭੇਜਿਆ। ਅਤੇ ਮਾਤਾ ਗੁਜਰੀ ਜੀ ਨੂੰ ਵੀ ਉੱਥੇ ਆਪਾਂ ਯਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਅਨੇਕਾਂ ਬੀਬੀਆਂ ਦੇ ਸੁਹਾਗ ਬਚਾਉਣ ਦੇ ਲਈ ਆਪਣੇ ਸੁਹਾਗ ਦੀ ਬਲੀ ਦੇਣੀ ਮਨਜ਼ੂਰ ਕਰ ਲਈ। ਸੋ ਉਸ ਤੋਂ ਬਾਅਦ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਜੋ ਉਹਨਾਂ ਨੇ ਕ੍ਰਾਂਤੀਕਾਰੀ ਕਾਰਜ ਕੀਤਾ, ਅਨੰਦਪੁਰ ਸਾਹਿਬ ਵਿਖੇ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ। ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਇਹ ਵੀ ਇੱਕ ਦੁਨੀਆ 'ਤੇ ਪਹਿਲੀ ਮਿਸਾਲ ਸੀ ਜਦੋਂ ਸਾਰੇ ਵਰਨਾਂ ਦੇ, ਸਾਰੀਆਂ ਜਾਤਾਂ ਦੇ ਪੰਜ ਪਿਆਰਿਆਂ ਨੂੰ ਇੱਕੋ ਬਾਟੇ ਦੇ ਵਿੱਚ ਅੰਮ੍ਰਿਤ ਛਕਾਇਆ ਗਿਆ ਅਤੇ ਨਾਲ ਹੀ ਉਹ ਤੋਂ ਬਾਅਦ ਉਹਨਾਂ ਨੇ ਆਪ ਉਹਨਾਂ ਨੂੰ ਅੰਮ੍ਰਿਤ ਛਕਿਆ ਅਤੇ ਆਪੇ ਗੁਰ ਚੇਲਾ ਦਾ ਸੰਕਲਪ ਉਸ ਸਮੇਂ ਪੂਰਾ ਕੀਤਾ। ਤਾਂ ਉਦੋਂ ਫਿਰ ਪੰਜ ਪਿਆਰਿਆਂ ਦੇ ਮੁਖੀ ਭਾਈ ਦਇਆ ਸਿੰਘ ਜੀ ਨੇ ਕਿਹਾ ਕਿ ਅਸੀਂ ਤਾਂ ਅੰਮ੍ਰਿਤ ਦੀ ਖਾਤਰ ਆਪਣੇ ਸੀਸ ਦਿੱਤੇ ਆ ਤੁਹਾਨੂੰ, ਤਾਂ ਤੁਸੀਂ ਕੀ ਦਿਓਗੇ? ਤਾਂ ਉਦੋਂ ਗੁਰੂ ਮਹਾਰਾਜ ਨੇ ਕਿਹਾ ਸੀ ਕਿ ਮੈਂ ਸਮਾਂ ਆਊਗਾ ਤਾਂ ਆਪਣਾ ਸਾਰਾ ਸਰਬੰਸ ਵਾਰ ਦਿਆਂਗਾ। ਸੋ ਇਸੇ ਤਰ੍ਹਾਂ ਸਮਾਂ ਲੰਘਦਾ ਗਿਆ, ਹੋਰ ਵੀ ਕਈ ਲੜਾਈਆਂ ਹੋਈਆਂ ਅਤੇ ਬੁੱਲ੍ਹੇ ਸ਼ਾਹ ਜੀ ਨੇ ਵੀ ਕਿਹਾ, ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋਂ ਸੁੰਨਤ ਹੋਤੀ ਸਭ ਕੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜੇ ਨਾ ਹੁੰਦੇ ਤਾਂ ਇਹ ਸਾਰੇ ਮੁਲਕ ਦੇ ਅੰਦਰ ਮਤਲਬ ਮੁਸਲਮਾਨਾਂ ਦਾ ਰਾਜ ਹੋਣਾ ਸੀਗਾ। ਉਹਨਾਂ ਨੇ ਕਿਸੇ ਨੂੰ ਵੀ ਹਿੰਦੂ ਜਾਂ ਸਿੱਖ ਨੂੰ ਕੋਈ ਵੀ ਪੂਜਾ ਪਾਠ ਨਹੀਂ ਸੀ ਕਰਨ ਦੇਣਾ, ਕੱਟੜਵਾਦ ਸੀਗੇ। ਸੋ ਇਸੇ ਤਰ੍ਹਾਂ ਉਹਨਾਂ ਨੇ ਇਸ ਦੇ ਵਿਰੁੱਧ ਆਵਾਜ਼ ਉਠਾਈ ਅਤੇ ਉਸ ਤੋਂ ਬਾਅਦ ਸਮਾਂ ਆਇਆ ਸਤਾਰਾਂ ਸੌ ਚਾਰ ਈਸਵੀ ਦਾ, ਜਦੋਂ ਔਰੰਗਜ਼ੇਬ ਦੀ ਫੌਜਾਂ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਲਿਆ। ਤਾਂ ਮਈ ਮਹੀਨੇ ਦੇ ਵਿੱਚ ਦੇਖੋ ਘੇਰਾ ਪਿਆ, ਪੰਜ ਛੇ ਮਹੀਨੇ ਘੇਰਾ ਪਿਆ ਰਿਹਾ। ਹੌਲੀ ਹੌਲੀ ਉਹਨਾਂ ਨੇ ਅੰਦਰ ਰਸਦਾਂ ਜਾਣੀ ਬੰਦ ਕਰਤੀਆਂ। ਸੋ ਜਦੋਂ ਕੋਈ ਵੀ ਮਤਲਬ ਉਹਨਾਂ ਦਾ ਚਾਰਾ ਨਾ ਚੱਲਿਆ ਤਾਂ ਉਹਨਾਂ ਨੇ ਗੱਲਬਾਤ ਦਾ ਤਰੀਕਾ ਬਣਾਇਆ। ਤਾਂ ਗੁਰੂ ਸਾਹਿਬ ਨਾਲ ਇਹ ਗੱਲਬਾਤ ਤੈਅ ਹੋਈ ਕਿ ਤੁਸੀਂ ਜੇ ਅਨੰਦਪੁਰ ਦਾ ਕਿਲ੍ਹਾ ਛੱਡ ਦਿੰਦੇ ਹੋ ਤਾਂ ਤੁਹਾਨੂੰ ਕੁਝ ਨਹੀਂ ਕਿਹਾ ਜਾਊਗਾ। ਅਤੇ ਉਸ ਦੇ ਤਹਿਤ ਹੀ ਛੇ ਪੋਹ ਦੀ ਸ਼ਾਮ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਪਰਿਵਾਰ ਸਮੇਤ, ਸਿੰਘਾਂ ਸਮੇਤ ਅਨੰਦਪੁਰ ਦਾ ਕਿਲ੍ਹਾ ਛੱਡਿਆ। ਤਾਂ ਉਹ ਆਪਣੀ ਜਿਹੜੇ ਮੁਗਲ ਬਾਦਸ਼ਾਹ ਜਾਂ ਜਿਹੜੀਆਂ ਫੌਜਾਂ ਸੀ ਆਪਣੀਆਂ ਕਸਮਾਂ ਨੂੰ ਖਾਂਦੇ ਤੋੜਦੇ ਹੋਏ, ਅਤੇ ਇਸੇ ਤਰ੍ਹਾਂ ਪਹਾੜੀ ਰਾਜੇ ਜਿਨ੍ਹਾਂ ਨੇ ਆਟੇ ਦੀ ਗਊ ਬਣਾ ਕੇ ਉਹਦੀ ਕਸਮਾਂ ਖਾਧੀਆਂ ਵੀ ਤੁਹਾਨੂੰ ਕੁਝ, ਉਹਨਾਂ ਨੂੰ ਤੋੜਦੇ ਹੋਏ ਉਹਨਾਂ ਨੇ ਕੀਰਤਪੁਰ ਦੇ ਤਕਰੀਬਨ ਦਸ ਬਾਰਾਂ ਕਿਲੋਮੀਟਰ ਅੱਗੇ ਆ ਕੇ ਉਹਨਾਂ ਨੇ ਪਿੱਛੋਂ ਹਮਲਾ ਬੋਲਤਾ। ਸੋ ਇਸੇ ਤਰ੍ਹਾਂ ਫਿਰ ਜਦੋਂ ਹਮਲਾ ਬੋਲਿਆ ਤਾਂ ਉੱਥੇ ਕਈ ਸਿੰਘ ਸ਼ਹੀਦ ਹੋਏ। ਉਹ ਤੋਂ ਬਾਅਦ ਸਰਸਾ ਨਦੀ ਦੇ ਕੰਢੇ 'ਤੇ ਪਹੁੰਚ ਜਾਂਦੇ ਆ, ਅੰਮ੍ਰਿਤ ਵੇਲਾ ਹੋ ਜਾਂਦਾ ਅਤੇ ਉਹਨਾਂ ਨੇ ਉਸ ਸਮੇਂ ਸਾਨੂੰ ਅੰਮ੍ਰਿਤ ਵੇਲੇ ਦੇ ਨਾਲ ਜੁੜਨ ਦਾ ਵੀ ਸੰਦੇਸ਼ ਦਿੱਤਾ ਕਿ ਚਾ ਭਾਵੇਂ ਅਸੀਂ ਜੰਗ ਦੇ ਮੈਦਾਨ 'ਚ ਹੋਈਏ, ਭਾਵੇਂ ਸਾਡੇ 'ਤੇ ਕਿੰਨੀ ਵੱਡੀ ਬਿਪਤਾ ਹੋਵੇ, ਕਿਉਂਕਿ ਇੱਦੋਂ ਵੱਡੀ ਬਿਪਤਾ ਕੀ ਹੋ ਸਕਦੀ ਸੀਗੀ ਕਿ ਇੱਕ ਮਹਾਨ ਰਹਿਬਰ ਜਾਂ ਜੋ ਮਖਮਲੀ ਗਦੈਲਿਆਂ 'ਤੇ ਸੌਂਦੇ ਸੀ, ਉਹਨਾਂ 'ਤੇ ਇੱਕ ਇਹੋ ਜਿਹੀ ਰਾਤ ਆਈ ਕਿ ਛੇ ਅਤੇ ਸੱਤ ਦੀ ਪੋਹ ਦੀ ਰਾਤ ਨੂੰ ਸਰਸਾ ਨਦੀ ਦੇ ਉੱਪਰ ਪਰਿਵਾਰ ਵਿਛੋੜਾ ਹੋਇਆ ਅਤੇ ਉੱਥੇ ਬੈਠ ਕੇ ਵੀ ਉਹਨਾਂ ਨੇ ਸ੍ਰੀ ਆਸਾ ਜੀ ਦੇ ਵਾਰ ਦਾ ਕੀਰਤਨ ਕੀਤਾ ਅਤੇ ਆਪਣਾ ਨਿਤਨੇਮ ਕੀਤਾ। ਅਤੇ ਉਸ ਤੋਂ ਬਾਅਦ ਸਰਸਾ ਨਦੀ 'ਤੇ ਫਿਰ ਤਿੰਨ ਹਿੱਸਿਆਂ ਦੇ ਵਿੱਚ ਪਰਿਵਾਰ ਵੰਡਿਆ ਗਿਆ। ਵੱਡੇ ਸਾਹਿਬਜ਼ਾਦੇ ਅਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚ ਜਾਂਦੇ ਆ। ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਉਹ ਕੁੰਬੇ ਮਾਸ਼ਕੀ ਦੀ ਛੰਨ ਦੇ ਵਿੱਚ ਪਹੁੰਚਦੇ ਆ ਅਤੇ ਉੱਥੋਂ ਗੰਗੂ ਰਸੋਈਆ ਉਹਨਾਂ ਨੂੰ ਲੈ ਜਾਂਦਾ। ਇਹ ਇਤਿਹਾਸ ਆਪਾਂ ਪਿਛਲੇ ਮਹੀਨੇ ਦੀ ਮੀਟਿੰਗ ਦੇ ਵਿੱਚ ਸਰਦਾਰ ਸੁਖਦੇਵ ਸਿੰਘ ਰਾਣਾ ਜੀ ਨੇ ਆਪਣੇ ਨਾਲ ਸਾਂਝਾ ਕੀਤਾ ਸੀਗਾ। ਸੋ ਉਸ ਤੋਂ ਬਾਅਦ ਫਿਰ ਚਮਕੌਰ ਦੀ ਜੰਗ ਦੇ ਜੰਗ ਹੁੰਦੀ ਆ ਅਤੇ ਉੱਥੇ ਫਿਰ ਗੁਰੂ ਸਾਹਿਬ ਦੇ ਅੱਖਾਂ ਦੇ ਸਾਹਮਣੇ, ਜਿਵੇਂ ਮੈਂ ਪਹਿਲਾਂ ਕਿਹਾ ਵੀ ਉਹਨਾਂ ਨੇ ਮਹਾਨ ਕਵੀ, ਮਹਾਨ ਸੂਰਬੀਰ ਯੋਧਾ ਹੋਣ ਦਾ ਸੰਕਲਪ ਪੂਰਾ ਕੀਤਾ। ਇੱਥੇ ਆ ਕੇ ਉਹਨਾਂ ਨੇ ਇੱਕ ਇੱਕ ਪਿਤਾ ਹੋਣ ਦਾ ਫਰਜ਼ ਵੀ ਨਿਭਾਇਆ। ਅਤੇ ਪਰ ਅਸੀਂ ਵੀ ਆਪਾਂ ਵੀ ਬੱਚਿਆਂ ਵਾਲੇ ਹਾਂ, ਪਰ ਆਪਣੇ ਬੱਚਿਆਂ ਦੇ ਜਦੋਂ ਕੋਈ ਸੱਟ ਲੱਗਦੀ ਆ ਜਾਂ ਕੋਈ ਵੀ ਤਕਲੀਫ ਹੁੰਦੀ ਆ ਤਾਂ ਆਪਾਂ ਨੂੰ ਨਾਲ ਹੀ ਕਿੰਨੀ ਤਕਲੀਫ ਹੁੰਦੀ ਆ, ਪਰ ਧੰਨ ਉਹਦਾ ਜਿਗਰਾ ਕਲਗੀਆਂ ਵਾਲੇ ਦਾ, ਜਿਹਨੇ ਆਪਣੀ ਅੱਖਾਂ ਦੇ ਸਾਹਮਣੇ ਆਪਣੇ ਪੁੱਤ ਸ਼ਹੀਦ ਹੁੰਦੇ ਦੇਖੇ। ਸੋਹਣ ਸਿੰਘ ਸੀਤਲ ਜੀ ਇਸ ਬਾਰੇ ਲਿਖਦੇ ਆ, ਹੱਸ ਸ਼ਹੀਦੀ ਪਾ ਗਿਆ ਜਦ ਲਾਲ ਛਟੇਰਾ, ਅੱਖਾਂ ਸਾਹਮਣੇ ਹੋ ਗਿਆ ਉਹ ਬੇਰਾ ਬੇਰਾ, ਉਂਗਲੀ ਲਾ ਕੇ ਲੈ ਗਿਆ ਉਹਨੂੰ ਵੀਰ ਵਡੇਰਾ, ਹੱਥ ਬੰਨ੍ਹ ਬੋਲੇ ਸਤਿਗੁਰੂ ਵਾਹ ਭਾਣਾ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ, ਹੁਕਮ ਰਜਾਈ ਚੱਲਣਾ ਜੋ ਕਰੇ ਜੋਗੇਰਾ। ਬਾਹੋ ਬਾਹੋ ਗੋਬਿੰਦ ਸਿੰਘ ਧੰਨ ਤੇਰਾ ਜੇਰਾ, ਪੰਥ ਵਸੇ ਮੈਂ ਉਜਣਾ ਮਨ ਚੌਕ ਨੇਰਾ। ਦੇਖੋ ਕਿੱਡੀ ਬੜੀ ਮਤਲਬ ਗੱਲ ਉਦੋਂ ਵੀ ਜਦੋਂ ਅੱਖਾਂ ਦੇ ਸਾਹਮਣੇ ਆਪਣੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਅਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਨੂੰ ਸ਼ਹੀਦ ਹੁੰਦੇ ਦੇਖਿਆ ਤਾਂ ਫਿਰ ਵੀ ਡੋਲੇ ਨਹੀਂ ਗਏ। ਫਿਰ ਵੀ ਗੁਰੂ ਸਾਹਿਬ ਨੇ ਜੈਕਾਰੇ ਲਾਏ ਅਤੇ ਜਦੋਂ ਪੰਜ ਪਿਆਰਿਆਂ ਨੇ ਬੇਨਤੀ ਕੀਤੀ ਵੀ ਗੁਰੂ ਸਾਹਿਬ ਵੀ ਇੱਥੋਂ ਤੁਸੀਂ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਚਲੇ ਜਾਓ, ਤਾਂ ਗੁਰੂ ਸਾਹਿਬ ਨੇ ਕਿਹਾ ਕਿ ਨਹੀਂ, ਮੈਂ ਜੰਗ ਦੇ ਵਿੱਚ ਜਾਵਾਂਗਾ। ਤਾਂ ਫਿਰ ਉਹਨਾਂ ਨੇ ਪੰਜ ਪਿਆਰਿਆਂ ਨੇ ਹੁਕਮ ਰੂਪ ਦੇ ਵਿੱਚ ਕਿਹਾ ਕਿ ਤੁਸੀਂ ਇੱਥੋਂ ਚਮਕੌਰ ਦੀ ਗੜ੍ਹੀ ਛੱਡ ਕੇ ਚਲੇ ਜਾਓ। ਤਾਂ ਗੁਰੂ ਸਾਹਿਬ ਉਦੋਂ ਫਿਰ ਤਾੜੀ ਮਾਰ ਕੇ ਉੱਥੋਂ ਰਾਤ ਨੂੰ ਅੱਠ ਉਹਦੀ ਰਾਤ ਨੂੰ ਉੱਥੋਂ ਨਿਕਲੇ ਅਤੇ ਅੱਗੇ ਮਾਛੀਵਾੜਾ ਸਾਹਿਬ ਵਿਖੇ ਆ ਕੇ ਆਪਣੇ ਪੁੱਤਰਾਂ ਨੂੰ ਸ਼ਹੀਦ ਸ਼ਹੀਦ ਹੁੰਦਾ ਦੇਖ ਕੇ ਫਿਰ ਵੀ ਉਸ ਅਕਾਲ ਪੁਰਖ ਅੱਗੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਵਿੱਚ ਪਹੁੰਚ ਕੇ ਇਹ ਗੱਲ ਕਹਿੰਦੇ ਆ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ ਵਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ ਭੱਠ ਖੇੜਿਆਂ ਦਾ ਰਹਿਣਾ।
ਮਤਲਬ ਇਸ ਸ਼ਬਦ ਦੇ ਵਿੱਚ ਵੀ ਜੇ ਆਪਾਂ ਇਹਦੇ ਸ਼ਬਦ ਦੀ ਵਿਆਖਿਆ ਕਰੀਏ, ਬਹੁਤ ਵੱਡਾ ਸੰਦੇਸ਼ ਦਿੱਤਾ। ਕੋਈ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਕੋਈ ਉਲਾਂਭਾ ਨਹੀਂ ਦਿੱਤਾ ਕਿ ਤੂੰ ਮੇਰੇ ਪੁੱਤ ਸ਼ਹੀਦ ਹੋ ਗਏ ਜਾਂ ਮੇਰੇ ਛੋਟੇ ਸਾਹਿਬਜ਼ਾਦੇ, ਉਹਨਾਂ ਦਾ ਕੋਈ ਪਤਾ ਨਹੀਂ ਗਾ। ਫਿਰ ਵੀ ਉਸ ਅਕਾਲ ਪੁਰਖ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿੰਦੇ ਹੋਏ ਮਾਛੀਵਾੜਾ ਸਾਹਿਬ ਪਹੁੰਚੇ ਅਤੇ ਇੱਥੇ ਆ ਕੇ ਟਿੰਡ ਦਾ ਸਿਰਹਾਣਾ ਲਾ ਕੇ ਸੌਂ ਗਏ। ਅਤੇ ਇਸ ਦੇ ਸੰਬੰਧ ਵਿੱਚ ਅੱਲਾ ਯਾਰ ਖਾਂ ਜੋਗੀ ਲਿਖਦਾ, ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਸਕੇ ਗੋਬਿੰਦ ਕੀ ਉਹ ਤਾਰੀਫ ਕਮ ਹੈ। ਅਤੇ ਮਤਲਬ ਆਪਾਂ ਜਿੰਨੀ ਵੀ ਉਹਨਾਂ ਦੀ ਤਾਰੀਫ ਕਰੀਏ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ, ਉਹ ਥੋੜ੍ਹੀ ਆ। ਇਹ ਆਪਣੀ ਜੀਭਾ ਉਹਨਾਂ ਦੀ ਸਿਫਤ ਕਰ ਨਹੀਂ ਸਕਦੀ। ਇਸੇ ਤਰ੍ਹਾਂ ਜੇ ਕਹਿੰਦੇ ਸਮੁੰਦਰ ਦੀ ਵੀ ਸਿਆਹੀ ਬਣ ਜਾਵੇ, ਧਰਤੀ ਦੇ ਵੀ ਆਪਾਂ ਕਾਗਜ਼ ਜਾਂ ਪੇਜ ਬਣਾ ਲਈਏ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿਹੜੀ ਸੋਭਾ ਵਡਿਆਈ, ਉਹਨਾਂ ਦੀ ਉਪਮਾ ਦਾ ਤਾਰੀਫ ਕੀਤੀ ਨਹੀਂ ਜਾ ਸਕਦੀ। ਸੋ ਇਸੇ ਤਰ੍ਹਾਂ ਜਦੋਂ ਉਹਨਾਂ ਨੂੰ ਫਿਰ ਪਤਾ ਲੱਗਿਆ, ਰਾਏ ਕੱਲੇ ਨੇ ਜਾ ਕੇ ਦੱਸਿਆ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਸ੍ਰੀ ਫਤਿਹਗੜ੍ਹ ਸਾਹਿਬ ਦੇ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ, ਤਾਂ ਉਸ ਵੇਲੇ ਵੀ ਕਹਿੰਦੇ ਫਿਰ ਗੁਰੂ ਸਾਹਿਬ ਨੇ ਕੋਈ ਵੀ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਕਰਿਆ। ਅਤੇ ਗੁਰੂ ਸਾਹਿਬ ਬੈਠੇ, ਜਦੋਂ ਜਾ ਕੇ ਉਹ ਦੱਸਦਾ, ਇਤਿਹਾਸ ਦੱਸਦਾ ਵੀ ਨੂਰਾ ਮਾਹੀ ਰੋ ਰੋ ਦੱਸਦਾ ਸੀਗਾ, ਪਰ ਗੁਰੂ ਸਾਹਿਬ ਸੁਣਦੇ ਸੀਗੇ। ਤਾਂ ਉਹਨਾਂ ਨੇ ਆਪਣੇ ਤੀਰ ਦੇ ਨਾਲ ਕਾਹੀ ਦਾ ਇੱਕ ਬੂਟਾ ਉਹ ਪੁੱਟਿਆ ਅਤੇ ਨਾਲ ਹੀ ਬਚਨ ਕੀਤਾ ਕਿ ਹੁਣ ਇਸ ਤਰ੍ਹਾਂ ਮੁਗਲ ਰਾਜ ਦੀ ਜੜ੍ਹ ਪੱਟੀ ਜਾਵੇਗੀ। ਅਤੇ ਉਸੇ ਤਰ੍ਹਾਂ ਹੋਇਆ। ਉਹ ਸਤਾਰਾਂ ਸੌ ਦਸ ਦੇ ਵਿੱਚ ਜਦੋਂ ਬੰਦਾ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ, ਉਸ ਤੋਂ ਬਾਅਦ ਫਿਰ ਗੁਰੂ ਸਾਹਿਬ ਜਾ ਕੇ ਤਲਵੰਡੀ ਸਾਬੋ ਆਪਣਾ ਦਮਦਮਾ ਸਾਹਿਬ ਜਾ ਕੇ ਰਿਹਾਇਸ਼ ਕਰ ਲੈਂਦੇ ਆ। ਤਾਂ ਉੱਥੇ ਜਦੋਂ ਕੁਝ ਦਿਨ ਰਹਿੰਦੇ ਆ ਤਾਂ ਸੰਕਲਪ ਆਉਂਦਾ ਵੀ ਫਿਰ ਹੁਣ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੀੜ ਆ ਉਹਦੀ ਰਚਨਾ ਕੀਤੀ ਜਾਵੇ, ਉਹਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦਰਜ ਕੀਤੀ ਜਾਵੇ, ਕਿਉਂਕਿ ਬਹੁਤ ਸਾਰਾ ਸਾਹਿਤ ਜਿਵੇਂ ਪਿਛਲੇ ਮੀਟਿੰਗ ਦੇ ਵਿੱਚ ਰਾਣਾ ਸਰ ਜੀ ਨੇ ਦੱਸਿਆ ਸੀਗਾ, ਕਈ ਮਣ ਮਤਲਬ ਸਾਹਿਤ ਸਰਸਾ ਨਦੀ ਦੀ ਭੇਟ ਚੜ੍ਹ ਗਿਆ। ਅਤੇ ਜਦੋਂ ਫਿਰ ਉਹ ਧੀਰ ਮੱਲੀਆਂ ਤੋਂ ਕਹਿੰਦੇ ਵੀ ਉਹ ਲੈਣ ਗਏ ਬੀੜ, ਤਾਂ ਉਹਨਾਂ ਨੇ ਜਵਾਬ ਦੇ ਦਿੱਤਾ। ਤਾਂ ਗੁਰੂ ਸਾਹਿਬ ਨੇ ਫਿਰ ਆਪਣੀ ਸ਼ਕਤੀ ਦੇ ਨਾਲ ਭਾਈ ਮਨੀ ਸਿੰਘ ਜੀ ਅਤੇ ਉਹਨਾਂ ਦੇ ਨਾਲ ਹੋਰ ਸਹਾਇਕ ਲਾ ਕੇ ਲਿਖਾਰੀ, ਤਾਂ ਉਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਹੜਾ ਮੌਜੂਦਾ ਸਰੂਪ ਆ ਉਹ ਤਿਆਰ ਕਰਵਾਇਆ ਅਤੇ ਇਹਦੇ ਵਿੱਚ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦਰਜ ਕਰਕੇ ਤਾਂ ਫਿਰ ਨੰਦੇੜ ਵਿਖੇ ਪਹੁੰਚ ਜਾਂਦੇ ਆ। ਨੰਦੇੜ ਵਿਖੇ ਜਾ ਕੇ ਉੱਥੇ ਮਾਧੋ ਦਾਸ ਬੈਰਾਗੀ, ਜਿਹਨੂੰ ਆਪਾਂ ਬੰਦਾ ਬਹਾਦਰ ਜੀ ਦੇ ਨਾਮ ਨਾਲ ਜਾਣਦੇ ਹਾਂ, ਉਹਨਾਂ ਦੇ ਨਾਲ ਮਿਲਾਪ ਹੁੰਦਾ। ਸੋ ਉਹਨਾਂ ਨੂੰ ਸ਼ਕਤੀ ਦੇ ਕੇ ਪੰਜਾਬ ਵੱਲ ਤੋਰਦੇ ਆ। ਤੋ ਪਰ ਜਿਹੜੇ ਦੁਸ਼ਮਣ ਸੀਗੇ ਉਹ ਉੱਥੇ ਵੀ ਪਹੁੰਚ ਜਾਂਦੇ ਆ, ਤਾਂ ਉਹ ਗੁਰੂ ਸਾਹਿਬ 'ਤੇ ਜਾ ਕੇ ਹਮਲਾ ਕਰਦੇ ਆ, ਤਾਂ ਗੁਰੂ ਸਾਹਿਬ ਦੇ ਪੇਟ ਦੇ ਵਿੱਚ ਖੰਜਰ ਮਾਰਦੇ ਆ। ਤਾਂ ਕੁਝ ਦਿਨ, ਕੁਝ ਸਮਾਂ, ਕੁਝ ਮਹੀਨੇ ਮਤਲਬ ਉਹ ਜ਼ਖਮ ਰਿਹਾ। ਤਾਂ ਬਾਅਦ ਦੇ ਵਿੱਚ ਜਦੋਂ ਗੁਰੂ ਸਾਹਿਬ ਅਤੇ ਤੀਰ ਕਮਾਨ ਨਾਲ ਤੀਰ ਖਿੱਚਣ ਲੱਗੇ ਤਾਂ ਉਹ ਜ਼ਖਮ ਥੋੜ੍ਹਾ ਜਿਹਾ ਅੱਲਾ ਸੀਗਾ, ਫਿਰ ਖੁੱਲ੍ਹ ਜਾਂਦਾ। ਸੋ ਇਸੇ ਤਰ੍ਹਾਂ ਅਤੇ ਜਦੋਂ ਗੁਰੂ ਸਾਹਿਬ ਨੂੰ ਆਪਣਾ ਅੰਤਲਾ ਸਮਾਂ ਨੇੜੇ ਆਉਂਦੇ ਦੇਖਿਆ ਤਾਂ ਉਹਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੁਰਗੱਦੀ ਦੇ ਕੇ ਅਤੇ ਅਕਤੂਬਰ ਸਤਾਰਾਂ ਸੌ ਅੱਠ ਦੇ ਵਿੱਚ ਨੰਦੇੜ ਵਿਖੇ ਜੋਤੀ ਜੋਤ ਸਮਾ ਗਏ। ਸੋ ਇਸ ਤਰ੍ਹਾਂ ਉਹਨਾਂ ਦੇ ਜੀਵਨ ਦੇ ਬਾਰੇ ਕੁਝ ਝਲਕਾਂ ਆਪਾਂ ਸਾਂਝੀਆਂ ਕਰ ਸਕੇ ਹਾਂ। ਜਿਵੇਂ ਮੈਂ ਪਹਿਲਾਂ ਵੀ ਕਿਹਾ ਵੀ ਉਹਨਾਂ ਦੀ ਜਿਹੜੀ ਤਾਰੀਫ ਆ, ਉਹਨਾਂ ਦੀ ਜਿਹੜੇ ਜੀਵਨ ਬਾਰੇ ਜਾਂ ਉਹਨਾਂ ਦੀ ਪ੍ਰਸ਼ੰਸਾ ਜਾਂ ਉਹ ਜੋ ਕਾਰਨਾਮੇ ਕਰਕੇ ਗਏ ਨੇ, ਉਹ ਆਪਣੀ ਤੁੱਛ ਜਿਹੀ ਜ਼ਬਾਨ ਜਾਂ ਕੋਈ ਵੀ ਮਨੁੱਖ ਨਹੀਂ ਕਰ ਸਕਦਾ, ਕਿਉਂਕਿ ਉਹਨਾਂ ਦੀ ਜਿੰਨੀ ਤਾਰੀਫ ਆ ਕਿ ਬਿਆਲੀ ਸਾਲ ਦੀ ਉਮਰ ਦੇ ਵਿੱਚ ਜੋ ਮੀਲ ਪੱਥਰ ਸਥਾਪਿਤ ਕਰਕੇ ਗਏ ਨੇ, ਉਹ ਕਹਿਣੀ ਕਥਨੀ ਤੋਂ ਬਾਹਰ ਹੈ। ਇਸੇ ਤਰ੍ਹਾਂ ਇੱਕ ਕਵੀ ਨੇ ਇਹ ਵੀ ਕਿਹਾ ਕਿ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ। ਸੋ ਜੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖਾਲਸਾ ਪੰਥ ਦੀ ਸਾਜਨਾ ਨਾ ਕਰਦੇ ਜਾਂ ਆਪਣੇ ਸਾਹਿਬਜ਼ਾਦੇ ਆਪਣੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਨਾ ਕਰਾਉਂਦੇ, ਅਤੇ ਹੁਣ ਆਪਣੇ ਪਿਛਲੇ ਦਿਨਾਂ ਦੇ ਵਿੱਚ, ਕਿਉਂਕਿ ਆਪਣਾ ਕੁਦਰਤੀ ਤੌਰ 'ਤੇ ਜਦੋਂ ਸਭਾ ਦੇ ਦਿਨ ਆਉਂਦਾ, ਆਪਣਾ ਸਾਰਿਆਂ ਦਾ ਜਿਹੜਾ ਆਪਣਾ ਦਿਮਾਗ ਆ ਜਾਂ ਆਪਣੇ ਘਰਾਂ ਦਾ ਮਾਹੌਲ ਆ, ਤਾਂ ਉਹ ਸ੍ਰੀ ਫਤਿਹਗੜ੍ਹ ਸਾਹਿਬ ਅਤੇ ਚਮਕੌਰ ਸਾਹਿਬ ਨਾਲ ਜੁੜ ਜਾਂਦਾ। ਸੋ ਕੁਦਰਤੀ ਦੇਵਨਾਥ ਨਾਲ ਹੀ ਫਿਰ ਥੋੜ੍ਹੇ ਦਿਨਾਂ ਬਾਅਦ ਨਵਾਂ ਸਾਲ ਦੇ ਵਿੱਚ ਇਹਨਾਂ ਦਾ ਪ੍ਰਕਾਸ਼ ਦਿਵਸ ਆ ਜਾਂਦਾ, ਉਹ ਵੀ ਆਪਾਂ ਸਾਰੇ ਰਲ ਮਿਲ ਕੇ ਮਨਾਉਂਦੇ ਹਾਂ। ਸੋ ਆਪਾਂ ਨੂੰ ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ Charhdi Kala ਰੱਖੇ, ਜੋੜੀ ਰੱਖੇ। ਅਤੇ ਇੱਕ ਵਾਰ ਫੇਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਸੋ ਬੋਲਦਿਆਂ ਕੋਈ ਗੁਸਤਾਖੀ ਹੋ ਗਈ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।